ਲੁਟੇਰਿਆਂ ਦੇ ਹੌਸਲੇ ਇੰਨੇ ਬੁਲੰਦ ਹੋ ਗਏ ਆ ਵੀ ਉਹ ਸ਼ਰੇਆਮ ਵਾਰਦਾਤ ਨੂੰ ਅੰਜਾਮ ਦਿੰਦੇ ਆ। ਬੀਤੀ ਰਾਤ ਆਹ ਰੋਹਿਤ ਫਾਸਟ ਫੂਡ ਵਾਲਾ ਜਿਹੜਾ ਲੜਕਾ ਹੈਗਾ, ਇਹ ਆਪਣਾ ਕੰਮ ਕਰਕੇ ਅੱਡਾ ਰਾਏਕੋਟ ਤੋਂ ਆਪਣੇ ਘਰ ਜਾ ਰਿਹਾ ਸੀ। ਇਹਨੂੰ ਰਸਤੇ 'ਚ ਘੇਰ ਕੇ ਕਿਰਪਾਨਾਂ ਮਾਰ ਕੇ ਲੁਟੇਰਿਆਂ ਨੇ ਲੁੱਟ ਲਿਆ। ਦੇਖੋ ਜੀ, ਮੋਪੜ ਦੇ ਉੱਤੇ ਇੱਕ ਕਿਰਪਾਨ ਇੱਧਰ ਮਾਰੀ ਉਹਨਾਂ ਨੇ, ਪਿੱਛੇ ਸਾਰੀ ਭੰਨ ਤੋੜ ਕਰਤੀ।
ਇੱਕ ਮੂਹਰੇ ਕਿਰਪਾਨ ਆ
ਇਹ ਆਹ ਅੱਗੇ ਜਿਹੜੀ ਇਹਦੀ ਮੋਪੜ ਦੇ ਉੱਤੇ ਇੱਕ ਨੇ ਕਿਰਪਾਨ ਮਾਰੀ ਤੇ ਦੂਸਰੇ ਨੇ ਫਿਰ ਕਿਰਪਾਨ ਦਾ ਡਰ ਦੇ ਕੇ ਤੋਂ ਸਾਰਾ ਕੁਛ ਹੀ ਇਹਦੇ ਕੋਲੋਂ ਖੋਹ ਲਿਆ, ਨਗਦੀ, ਪੈਸੇ, ਆਰਸੀ ਵਗੈਰਾ।
ਆਰਸੀ ਉਰਸੀ ਕਾਗਜ਼ ਪੱਤਰ ਸਾਰਾ ਲੈ ਗਿਆ।
ਆਓ ਪੁੱਛਦੇ ਹਾਂ ਇਹਨੂੰ ਆਪਾਂ ਕੀ ਕਹਿੰਦਾ ਹੈਗਾ ਇਹ। ਹਾਂ ਵੀ, ਕੀ ਨਾਂ ਤੇਰਾ?
ਇੰਦਰ ਕੁਮਾਰ ਸਰ।
ਕੀ ਹੋਇਆ ਰਾਤ?
ਰਾਤ ਨੂੰ ਜਦੋਂ ਮੈਂ ਜਾ ਰਿਹਾ ਸੀਗਾ, ਚਾਰ ਬੰਦੇ ਸੀਗਾ, ਮੂੰਹ ਬੰਨਿਆ ਹੋਇਆ ਸੀਗਾ। ਉਸ ਤੋਂ ਬਾਅਦ ਉਹਨੇ ਪਹਿਲੇ ਕਿਰਪਾਨ ਪਿੱਛੇ ਮਾਰਿਆ, ਫਿਰ ਮੂਹਰੇ ਮਾਰਿਆ, ਫਿਰ ਕਹਿੰਦਾ ਇਹਨੂੰ ਕਿਰਪਾਨ ਮਾਰ ਸਿਰ ਵਿੱਚ।
ਅੱਛਾ,
ਔਰ ਫਿਰ ਬਾਕੀ ਮੇਰਾ ਪਰਸ, ਮੋਬਾਈਲ, ਜੋ ਜੇਬ ਵਿੱਚ ਕੈਸ਼ ਸੀਗਾ ਉਹ, ਔਰ ਗੱਡੀ ਦਾ ਆਰਸੀ ਉਰਸੀ, ਉਹ ਕਾਗਜ਼ ਪੱਤਰ ਸਾਰਾ ਖੋਹ ਕੇ ਲੈ ਗਿਆ।
ਕਿੰਨੇ ਕੁ ਵਜੇ ਦੀ ਘਟਨਾ ਇਹ?
ਇਹ 11:30 ਵਜੇ ਦਾ।
ਰਾਤ ਦੀ ਕਿੱਥੇ ਹੋਈ ਇਹ ਘਟਨਾ?
ਇਹ ਮਲਕ ਚੌਂਕ ਤੋਂ ਥੋੜਾ ਜਿਹਾ ਗਾਂਹ ਹੋਇਆ ਹੈਗਾ ਜੀ।
ਕਿੰਨੇ ਜਾਣੇ ਸੀਗੇ ਉਹ?
ਉਹ ਚਾਰ ਜਣੇ ਸੀਗਾ, ਮੂੰਹ ਬੰਨਿਆ ਹੋਇਆ ਸੀਗਾ। ਜੋ ਉਹਦਾ ਮੋਟਰਸਾਈਕਲ ਦਾ ਨੰਬਰ ਸੀਗਾ PB 1050, ਸਪਲੈਂਡਰ ਮੋਟਰਸਾਈਕਲ ਸੀਗਾ।
ਹਾਂ, ਅੱਗੇ?
ਇੱਕ ਪਲਟੀਨਾ ਸੀਗਾ, ਉਹਦਾ ਨੰਬਰ ਮੈਂ ਉਹ ਦੇਖ ਨਹੀਂ ਪਾਇਆ।
ਅੱਛਾ
ਔਰ ਦੋਨੋਂ ਬੰਦੇ ਕੋਲ, ਦੋ ਬੰਦੇ ਕੋਲ ਕਿਰਪਾਨ ਸੀਗਾ ਇੱਕ ਇੱਕ, ਔਰ ਇੱਕ ਡਾਂਗ ਸੀਗਾ।
ਅੱਛਾ, ਕਿੰਨੇ, ਚਾਰ ਜਾਣੇ ਸੀ?
ਚਾਰ ਜਣੇ ਸੀਗਾ।
ਕਿੰਨੇ ਪੈਸੇ ਲੈ ਗਏ ਤੇਰੇ?
ਪੈਸੇ 8000 ਰੁਪਏ ਸੀਗਾ ਜੀ, ਕਿਉਂਕਿ 5000 ਕਿਸੇ ਨੇ ਦੇ ਗਿਆ ਸੀ, 5000 ਕਿਸੇ ਨੇ ਦੇ ਗਿਆ ਸੀਗਾ ਉਹ ਸੀਗਾ, ਔਰ 3000 ਕੈਸ਼ ਸੀਗਾ ਜੋ ਸੇਲ ਹੋਇਆ ਸੀਗਾ ਉਹ ਸੀਗਾ।
ਹਾਂ। ਹੂੰ। ਅੱਛਾ, ਤੇ ਹੋਰ ਸਕੂਟਰੀ ਦਾ ਕੀ ਲੈ ਗਏ?
ਇਹ ਸਕੂਟਰੀ ਦਾ ਕਾਗਜ਼ ਪੱਤਰ ਸਾਰਾ ਲੈ ਗਿਆ, ਜੋ ਪਰਸ ਮੈਂ ਆਰਸੀ, ਵੋਟਰ ਕਾਰਡ ਜੋ ਸੀਗਾ ਸਾਰਾ ਕੁਝ ਲੈ ਗਿਆ।
ਮੋਬਾਈਲ ਫੋਨ ਵੀ ਲੈ ਗਏ?
ਮੋਬਾਈਲ ਫੋਨ ਵੀ ਲੈ ਗਿਆ। ਉੱਪਰਲਾ ਜੇਬ ਤੋਂ ਦੂਜਾ ਇੱਕ ਜੋ ਬੰਦਾ ਨਾਲ ਸੀਗਾ ਜਿਹਨੇ ਪਿੱਛੇ ਕਿਰਪਾਨ ਮਾਰਿਆ, ਉਹਨੇ ਇਹ ਕਰਿਆ ਸੀਗਾ ਇਹਦੇ ਸਿਰ ਵਿੱਚ ਕਿਰਪਾਨ ਮਾਰ ਜੋ ਇਹ ਬੇਹੋਸ਼ ਹੋ ਜਾਊਗਾ।
ਕਿੰਨੇ ਫਿਰ ਤੂੰ ਇਹਦੀ ਕੰਪਲੇਂਟ ਲਿਖਾਈ ਕਿਤੇ?
ਹਾਂਜੀ, ਆਪਣਾ ਬੱਸ ਸਟੈਂਡ ਚੌਂਕੀ ਵਿੱਚ ਵੀ ਲਿਖਾਇਆ। ਬੱਸ ਸਟੈਂਡ ਚੌਂਕੀ ਵਾਲੇ ਆ ਕੇ ਜਿੱਥੇ ਵਾਰਦਾਤਾ ਹੋਇਆ ਉੱਥੇ ਦੇਖਿਆ ਵੀ ਹੈਗਾ। ਉਸ ਤੋਂ ਬਾਅਦ ਉਹਨੇ ਕਿਹਾ ਜੋ ਸਿਰਪੁਰਾ ਚੌਂਕ ਰਿਪੋਰਟ ਲਿਖਾ ਦਿਓ, ਤਾਂ ਮੈਂ ਸਿਰਪੁਰਾ ਚੌਂਕ ਉਹ ਥਾਣੇ ਵਿੱਚ ਵੀ ਰਿਪੋਰਟ ਲਿਖਾਇਆ ਹੋਇਆ, ਸਦਰ ਥਾਣੇ ਵਿੱਚ।
ਸਦਰ ਥਾਣੇ। ਅੱਛਾ, ਕਿੰਨਾ ਕੁ ਤੇਰਾ ਵਾਹਵਾ ਨੁਕਸਾਨ, ਕਿੱਥੇ ਕਿੱਥੇ ਤੋੜੀ ਆ ਸਕੂਟਰੀ ਆ?
ਇੱਕ ਆਹ ਕਿਰਪਾਨ ਮਾਰਿਆ ਹੈਗਾ, ਇੱਕ ਮਗਰ ਮਾਰਿਆ ਹੈਗਾ, ਜੋ ਮੇਰੇ ਸਿਰ ਵਿੱਚ ਇੱਕ ਆਹ ਦੇਖੋ, ਇੱਕ ਇੱਥੇ ਮਾਰਿਆ ਹੋਇਆ।
ਹੂੰ। ਅੱਗੇ ਇਹਦੇ ਬਾਅਦ ਇਹ ਪ੍ਰਵਾਸੀ ਮਜ਼ਦੂਰ ਆ ਜੀ, ਇਹ ਬਹੁਤ ਲੰਬੇ ਸਮੇਂ ਤੋਂ ਰਾਏਕੋਟ ਅੱਡੇ ਦੇ ਵਿੱਚ ਇੱਥੇ ਫਾਸਟ ਫੂਡ ਦੀ ਰੇਹੜੀ ਲਾਉਂਦਾ। ਪਹਿਲਾਂ ਵੀ ਇਹੋ ਜਿਹੀਆਂ ਵਾਰਦਾਤਾਂ ਹੋਈਆਂ, ਪਰ ਇਹ ਵਾਰਦਾਤ ਜਿਹੜੀ ਰਾਤ ਹੈਗੀ ਹਥਿਆਰਾਂ ਨਾਲ ਲੈਸ ਹੋ ਕੇ ਉਹਨਾਂ ਨੇ ਇਹਦੀ ਕੁੱਟਮਾਰ ਕੀਤੀ ਹੈ ਤੇ ਇਹਦੇ ਕੋਲੋਂ ਜਿਹੜਾ ਨਕਦੀ ਖੋਹ ਕੇ ਲੈ ਗਏ। ਇਸ ਪਾਸੇ ਜਿਹੜੀ ਪੈਟਰੋਲਿੰਗ ਭਾਵੇਂ ਪੁਲਿਸ ਦੀ ਚੱਲਦੀ ਆ, ਪਰ ਇਹ ਪੈਟਰੋਲਿੰਗ ਤੋਂ ਵੀ ਜਿਹੜੇ ਹੈਗੇ ਆ ਇਹ ਤੁੱਛ ਜਾਣਦੇ ਆ, ਚੋਰ ਲੁਟੇਰੇ ਆਪਣੇ ਵਾਰਦਾਤ ਨੂੰ ਅੰਜਾਮ ਦੇ ਜਾਂਦੇ ਆ। ਪੁਲਿਸ ਨੂੰ ਇਹਦੇ ਸੰਬੰਧੀ ਹੋਰ ਥੋੜ੍ਹੀ ਜਿਹੀ ਮੁਸਤੈਦੀ ਕਰਨ ਦੀ ਜ਼ਰੂਰਤ ਆ ਤਾਂ ਕਿ ਇਹੋ ਜਿਹੀਆਂ ਜਿਹੜੀਆਂ ਘਟਨਾਵਾਂ ਨਾ ਹੋ ਸਕਣ ਤੇ ਲੋਕਾਂ ਨੂੰ ਲੁੱਟ ਖੋਹ ਤੋਂ ਬਚਾਇਆ ਜਾ ਸਕੇ।